ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਹਾਂ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਮੈਂ ਬੜਾ ਹੈਰਾਨ ਹਾਂ ਕਿ ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਵਾਏ ਆ ਉਹੀ ਤੜਾ ਪੜਤਾਲ ਕਰਾ ਰਹੇ ਤੇ ਉਸੇ ਤੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਹੈ ਕਰ ਚੁੱਕੇ ਸਿਰਫ ਕਾਪੀ ਪੇਸਟ ਕਰ ਪੰਥਲੀ ਖੜਾਂਗਾ ਪੰਥਲੀ ਲੜਾਂਗਾ ਪਰ ਪੰਥਲੀ ਮਰ ਵੀ ਜਾਵਾਂ ਮੈਨੂੰ ਕੋਈ ਗਮ ਨਹੀਂ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾਹ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਜਿਹਦੇ ਨਾਲ ਗੱਦ ਵੀ ਉੱਠੂਗੀ ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸੀ ਕੇਸਰ ਹੋਏਗਾ ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰੁਕਜੀਤ ਸਿੰਘ ਬਰਕ ਨੇ ਤੇ ਇੱਕ ਨਾਂ ਸ਼ਹਿਰ ਮੈਂ ਵਿਸਰ ਗਿਆ ਜਿਲ੍ਹਾ ਫਰੋਈ ਪ੍ਰਦੇਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਉਹ ਤੇ ਮੈਂਬਰ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਮੈਂ ਬੜਾ ਹੈਰਾਨ ਆ ਕਿ ਜਿਹੜੇ ਧੜੇ ਨੇ ਮੇਰੇ ਤੇ ਦੋਸ਼ ਲਗਾਏ ਉਹੀ ਧੜੇ ਹੜਪੜਤਾਲ ਕਰਾ ਰਹੇ ਤੇ ਉਸੇ ਧੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਹੈ ਕਰ ਚੁੱਕੇ ਹੈ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ ਜੱਥੇਦਾਰ ਥੋੜੀ ਹੈ ਜਿਹਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮਾਰਖਣੀ ਹੈ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ ਮੈਂ ਤਾਂ ਇੱਕ دلچਸਪ ਗੱਲ ਸੁਣਾਉਣਾ ਇੱਕ ਸਿੰਘ ਸਾਹਿਬ ਦੀਆਂ ਸਵਾਬਾਂ ਖਤਮ ਕੀਤੀਆਂ ਪ੍ਰਸੈਕਟਰ ਬਾਡੀ ਨੇ ਦੋਸ਼ ਕੋਈ ਨਜ਼ਰ ਨਹੀਂ ਆਇਆ ਬਾਹਰ press ਬੈਠੀ ਸੀ ਤੇ ਕਹਿੰਦੇ ਦੋਸ਼ ਕੀ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ press ਨੂੰ ਕਹਿ ਦਿਓ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦੇ ਤੇ ਅਗਲੇ ਦਿਨਾਂ ਅਖਬਾਰਾਂ ਦੇ ਵਿੱਚ ਹੈਡਲਾਈਨ ਛਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ ਜਹੇਦਾਰ ਨੂੰ ਜਹੇਦਾਰ ਸਾਹਿਬ ਦੀ ਸੇਵਾ ਤੋਂ ਕੀਤਾ ਫਾਰਕ ਸ਼੍ਰੀ ਨਨ ਪ੍ਰਸਾਦ ਜਹੇਦਾਰ ਸੀ ਅੱਜ ਵੀ ਮੌਜੂਦ ਨੇ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਹੱਥ ਵੀ ਕਹਿਣਾ ਠੀਕ ਹੈ ਤੇਰੀਆਂ ਸਵਾਲਾਂ ਬਰਖਾਸਤ ਕਰ ਦਿਓ ਹੂੰ ਮੈਨੂੰ ਕੋਈ ਫਿਕਰ ਨਹੀਂ ਹੈ ਔਰ ਮੈਂ ਖੁੱਲ ਕੇ ਪ੍ਰਚਾਰ ਕਰਾਂ ਤਰੰਦ ਬਾਣੀ ਦਾ ਨਾਮ ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ ਪੰਥ ਲਈ ਖੜਾਂਗਾ ਪੰਥ ਲਈ ਲੜਾਂਗਾ ਪਰ ਪੰਥ ਲਈ ਮਰ ਵੀ ਜਾਵਾਂਗਾ ਮੈਨੂੰ ਕੋਈ ਗਮ ਨਹੀਂ ਮੇਰੇ ਤੇ ਜਿਹੜੇ ਦੋਸ਼ ਲੱਗੇ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਤੇ ਤੱਕ ਸਭ ਤੇ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟੀਕਰ ਦੇ ਚੁੱਕੇ ਹਾਂ ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਹੈ ਮੈਂ ਸ਼ੁਕਰ ਸ਼ੁਕਰਾਨਾ ਕਰਦਾ ਹਾਂ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਝ ਰਵੇ ਮੇਰੀ ਪੰਥ ਨਾਲ ਸਾਝ ਰਵੇ ਮੈਂ ਇਸ ਪਦਵੀ ਤੇ ਰਹਾ ਨਾ ਰਹਾ ਮੈਂ ਜਿਉਂਵਾਂ ਮੈਂ ਮਰਾਂ ਮੇਰੀ ਪੰਥ ਨਾਲੋਂ ਸਾਧ ਵੀ ਟੁੱਟਣੀ ਚਾਹੀਦੀ ਮੇਰੀ ਸੰਗਤ ਨਾਲੋਂ ਸਾਧ ਨਹੀਂ ਟੁੱਟਣੀ ਚਾਹੀਦੀ ਪਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਦਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ ਆ ਆਉਦੇ ਆਉਂਦੇ ਨੇ ਆਉਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਇਤਿਹਾਸ ਚ ਵੀ ਜਿਤਧਾਰਾ ਕਾਲ ਤੱਕ ਦੇ ਜਾਂ ਪੰਜ ਜਿਤਧਾਰਾ ਚੋ ਜੇ ਕਿਸੇ ਨੇ ਅਗਲੀ ਭੂਮਿਕਾ ਨਭਾਈ ਹੋਵੇ ਕਿਸੇ ਨੂੰ ਤਨਖਾਹਿਆ ਕਰਾਰ ਕਿਸੇ ਨੂੰ ਉਥੋਂ ਛੇਕ ਕਿਹਾ ਗਿਆ ਜਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ ਤਾਂ ਉਹ ਪ੍ਰਮਾਣ ਕੀਤਾ ਜਾਂਦਾ ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ ਜਿਤਧਾਰ ਦਾ ਜਿਹੜਾ ਹੈਗਾ ਥੋੜਾ ਜਿਹਾ ਰਵਈਆ ਅਕਾਲੀ ਦਲ ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲਵਾਲਿਆ ਪ੍ਰਤੀ ਥੋੜਾ ਸਖਤ ਹੋਵੇ ਇਤਿਹਾਸ ਰਿਹਾ ਉਹ ਵਿਦਾਂਤੀ ਹੋਣ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਰ ਰਣਜੀਤ ਸਿੰਘ ਹੋ ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵਈਆ ਹੁੰਦਾ ਤੁਹਾਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਵੀ ਇਹੀ ਹੋਇਆ ਇਹ ਬਰਤਾਰਾ ਵਰਤਦਾ ਮੈਂ ਪਹਿਲਾਂ ਕਹਿ ਚੁੱਕਿਆ ਹਾਂ ਬਰਤਾਰਾ ਵਰਤਦਾ ਇਹ ਕਿ ਕੋਈ ਦੋਹਰਾਵ ਨਹੀਂ ਹੈ ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਇਹ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ ਆਈਟੀ ਬੈਂਕ ਵੱਲੋਂ ਜਿਹੜੇ ਭੇਜੇ ਗਏ ਆ ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ ਕੁਇ 10 12 ਕੁਐਸਚਨ ਹਨ ਹੂੰ ਇਹ ਮੈਂ ਦੱਸ ਦਿਆਂ ਤਸੰਦੀ ਰੱਖੋ ਮੈਂ ਉਹਨਾਂ 8 10 ਕੁਐਸਚਨਾਂ ਦੇ ਜਵਾਬ ਕਿਉਂਕਿ ਸੀਦੀ 15 ਵੜਾ ਚੱਲਦੇ ਆ ਇਸ ਕਰਕੇ ਮੈਂ ਹੁਣ ਇਸ ਕੁੱਕੜ ਕੋਈ ਕੀ ਜਿਹੜਾ ਪੜ੍ਹਨ ਨਹੀਂ ਆ ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ 10 12 ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ ਬਿਲਕੁਲ ਧਜੂਗਾ ਨਹੀਂ ਬਿਲਕੁਲ ਸੰਗੂਗਾ ਨਹੀਂ ਤੁਹਾਨੂੰ ਕੱਲੇ-ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਜਿਹਦੇ ਨਾਲ ਗਰਦ ਵੀ ਉੱਠੋਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ